ਅੰਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ 'ਚ ਨਗਰ ਸੁਧਾਰ ਟਰਸਟ ਦੇ ਵੱਲੋਂ ਫਲੈਟਾਂ 'ਚ ਬਣੇ ਮਕਾਨ ਤੇ ਪਲਾਟ ਖਾਲੀ ਕਰਵਾਉਣ ਸੰਬੰਧੀ ਨਿਕਲੇ ਨਿਰਦੇਸ਼ਾਂ ਤੋਂ ਬਾਅਦ ਮਾਹੌਲ ਤਣਾਅਪੂਰਨ ਬਣ ਗਿਆ। ਜਿਵੇਂ ਹੀ ਪ੍ਰਸ਼ਾਸਨ ਦੀ ਟੀਮ ਮੌਕੇ ਤੇ ਪਹੁੰਚੀ, ਉੱਥੇ ਰਹਿ ਰਹੇ ਲੋਕਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਜ਼ੋਰਦਾਰ ਰੋਸ ਮੁਜ਼ਾਹਰਾ ਕੀਤਾ ਗਿਆ। ਰੋਸ ਪ੍ਰਦਰਸ਼ਨ ਦੌਰਾਨ ਕੁਝ ਲੋਕਾਂ ਦੇ ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਫੜ ਕੇ ਵੀ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਜ਼ਬਰਦਸਤੀ ਮਕਾਨ ਖਾਲੀ ਕਰਵਾਏ ਗਏ ਤਾਂ ਉਹ ਆਪਣੇ ਆਪ ਨੂੰ ਅੱਗ ਲਗਾ ਲੈਣਗੇ। ਪ੍ਰਦਰਸ਼ਨਕਾਰੀਆਂ ਨੇ ਆਰੋਪ ਲਗਾਇਆ ਹੈ ਕਿ ਜਦੋਂ ਤੋਂ ਪੰਜਾਬ ਸਰਕਾਰ ਸੱਤਾ 'ਚ ਆਈ ਹੈ, ਉਸ ਸਮੇਂ ਤੋਂ ਹੀ ਉਹਨਾਂ ਨੂੰ ਬਿਨਾਂ ਕਾਰਨ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਧਰ ਰੋਸ ਕਰ ਰਹੇ ਲੋਕਾਂ ਨੇ ਗੰਭੀਰ ਇਲਜ਼ਾਮ ਵੀ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਵਿੱਚ ਰਹਿ ਰਹੇ ਪ੍ਰਵਾਸੀ ਪਰਿਵਾਰਾਂ ਨੂੰ ਰਜਿਸਟਰੀ ਤੱਕ ਦੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ, ਜਦਕਿ ਪੰਜਾਬੀ ਪਰਿਵਾਰਾਂ ਨੂੰ ਇੱਥੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਅੱਜ ਇਸ ਕਾਰ- ਕਾਰਵਾਈ ਲਈ ਉਹਨਾਂ ਨੂੰ ਪੂਰੀ ਮਨਜ਼ੂਰੀ ਨਹੀਂ ਮਿਲੀ, ਇਸ ਲਈ ਅੱਜ ਦੀ ਕਾਰਵਾਈ ਨੂੰ ਟਾਲ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਬਜ਼ਾ ਹਟਵਾਉਣ ਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੇਰਾ ਨਾਮ ਬਾਬਾ ਲੱਖਾ, ਗੁਰੂ ਗਿਆਨਨਾਥ ਧਰਮ ਸਮਾਜ ਸੇਵਾ ਸੁਸਾਇਟੀ ਤੋਂ ਮੈਂ ਕੌਮੀ ਚੇਅਰਮੈਨ। ਅੱਜ ਇੱਥੇ ਯੈਲੋ ਫਲੈਟਾਂ ਦੇ ਵਿੱਚ ਪਹੁੰਚੇ ਆ ਜੀ ਤੇ ਲੋਕਾਂ ਦੀ ਗੱਲਬਾਤ ਜਿਹੜੀ ਆ ਸੁਣਦੇ ਆ। ਇਹਨਾਂ ਨੂੰ ਅਪਰੂਵਲ ਟਰਸਟ ਜਾਂ ਡੀਸੀ ਸਾਹਿਬ ਵੱਲੋਂ ਹੁਕਮ ਹੋਇਆ ਵੀ ਜਿਹੜੇ ਫਲੈਟ ਆ ਜਿਹੜੇ ਖਾਲੀ ਕੀਤੇ ਜਾਣ, ਤੇ ਸਾਡੀ ਪੰਜਾਬ ਸਰਕਾਰ, ਡੀਸੀ ਅੰਮ੍ਰਿਤਸਰ ਅਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਗਰੀਬਾਂ ਨੂੰ ਜਿਹੜਾ ਵਾ ਇਹਨਾਂ ਨੂੰ ਇੱਥੋਂ ਨਾ ਕੱਢਿਆ ਜਾਵੇ। ਅਗਰ ਜੇ ਇਹਨਾਂ ਨੂੰ ਤੁਸੀਂ ਇੱਥੋਂ ਕੱਢਦੇ ਜੇ, ਗਰੀਬ ਪਰਿਵਾਰ ਇਹ ਕਿੱਥੇ ਜਾਣਗੇ? ਇਹਨਾਂ ਦੇ ਨਾ ਤੇ ਇਹਨਾਂ ਦੇ ਕੋਲ ਰਹਿਣ ਲਈ ਜਗ੍ਹਾ ਵਾ, ਤੇ ਜਾਂ ਤੇ ਪੰਜਾਬ ਸਰਕਾਰ ਦੇ ਅਗਾੜੀ ਬੇਨਤੀ, ਜਾਂ ਤੇ ਇਹਨਾਂ ਨੂੰ ਇਹਨਾਂ ਦੀ ਮਾਲਕੀ ਦਿੱਤੀ ਜਾਵੇ ਜਾਂ ਇਹਨਾਂ ਨਾਲ ਕਿਸ਼ਤਾਂ ਕੀਤੀਆਂ ਜਾਣ, ਇਹਨਾਂ ਨੂੰ ਕੱਢਿਆ ਨਾ ਜਾਵੇ ਇੱਥੋਂ। ਡੀਸੀ ਸਾਹਿਬ ਨਾਲ ਮੀਟਿੰਗ ਅੱਜ ਬਾਰਾਂ ਵਜੇ ਦੀ ਹੈਗੀ ਆ, ਉੱਥੇ ਅੱਜ ਗੱਲ ਜਿਹੜੀ ਹੈ ਇਹ ਰੱਖੀ ਜਾਊਗੀ। ਬਾਕੀ ਗੱਲ ਅਫਸਰਾਂ ਦੀ ਆ, ਉਹਨਾਂ ਦੇ ਅਗਾੜੀ ਬੇਨਤੀ ਆ, ਪੰਜਾਬ ਸਰਕਾਰ ਦੇ ਅੱਗੇ ਬੇਨਤੀ ਆ ਵੀ ਇਹ ਗਰੀਬ ਪਰਿਵਾਰ ਹੈ, ਇਹਨਾਂ ਦਾ ਕੋਈ ਸੋਚਿਆ ਜਾਵੇ, ਇਹਨਾਂ ਨੂੰ ਯੈਲੋ ਫਲੈਟ ਜਿਹੜੇ ਆ ਅੰਮ੍ਰਿਤਸਰ ਦੇ, ਇਹਨਾਂ ਦੇ ਵਿੱਚੋਂ ਨਾ ਕੱਢਿਆ ਜਾਵੇ।
ਮਹਾਰਾਜ, ਕੀ ਧੱਕਾ ਜਾਣ ਕੇ ਜਾਣ ਬੁੱਝ ਕੇ ਧੱਕਾ ਕੀਤਾ ਜਾ ਰਿਹਾ?
ਵੇਖੋ ਜੀ, ਇਹ ਜਿੱਦਾਂ ਇਹਨਾਂ ਨੂੰ ਅਹ, ਕਿਹਾ ਜਾ ਰਿਹਾ ਇਸ ਗੱਲ ਨੂੰ ਤੇ ਫਿਰ ਧੱਕਾ ਹੀ ਸਮਝਾਂਗੇ।
ਤੁਹਾਡੇ ਵੱਲੋਂ ਪਰਿਵਾਰ ਨੂੰ ਕੀ ਆਸ਼ਵਾਸਨ ਦਿੱਤਾ?
ਮੈਂ ਇਹਨਾਂ ਪਰਿਵਾਰਾਂ ਦੇ ਨਾਲ ਖਲੋਤੇ ਆ ਜੀ, ਜਥੇਬੰਦੀ ਖਲੋਤੀ ਆ ਤੇ ਡੀਸੀ ਸਾਹਿਬ ਨਾਲ ਜਿਹੜੀ ਉਹ ਮੀਟਿੰਗ ਹੋਣ ਲੱਗੀ ਆ ਤੇ ਮਾਲਕ ਮਾਲਕ ਨੇ ਚਾਹਿਆ ਤੇ ਜਿਹੜਾ ਵਾ ਇਹਨਾਂ ਨੂੰ ਇਹਨਾਂ ਦੇ ਘਰਾਂ 'ਚ ਨਹੀਂ ਕੱਢਿਆ ਜਾਊਗਾ, ਇੱਥੇ ਹੀ ਰਹਿਣਗੇ। ਉਹ ਡੀਸੀ ਸਾਹਿਬ ਨਾਲ ਮੀਟਿੰਗ ਹੋਣ ਲੱਗੀ ਆ ਜੀ। ਵਾਲਮੀਕੀ ਜੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਇੱਥੋਂ ਦੇ ਰਹਿਣ ਵਾਲੇ ਆ।
ਕੀ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਇਹ ਹੋਈ ਆ ਵੀ ਸਰ, ਸਾਨੂੰ ਪਤਾ ਕੀ ਕਰਦੇ ਆ, ਜਦੋਂ ਨਹੀਂ ਛੇ ਮਹੀਨੇ ਸਾਲ ਬਾਅਦ ਆ ਧੱਕਾ ਲਾ ਦਿੰਦੇ, ਅੱਜ ਖਾਲੀ ਹੋ ਜਾਣੇ, ਕੱਲ ਖਾਲੀ ਹੋ ਜਾਣੇ। ਪਰ ਜਦੋਂ ਅਸੀਂ ਕਿਰਾਏ ਤੇ ਦੇਣ ਨੂੰ ਤਿਆਰ ਹੋਏ ਆ, ਅਸੀਂ ਇਹਨਾਂ ਕੋਲ ਹੈਗਾ ਕਹਿਣ ਡਏ ਆ ਵੀ ਸਾਨੂੰ ਮੁਆਵਜ਼ਾ ਪਾਓ, ਅਸੀਂ ਤੁਹਾਡਾ ਭਰਨ ਨੂੰ ਤਿਆਰ ਆ, ਫਿਰ ਸਾਡੇ ਫਲੈਟ ਖਾਲੀ ਕਿਉਂ ਹੁੰਦੇ? ਲੋਕਾਂ ਦੇ ਉੱਧਰ ਭਈਆਂ ਦੇ ਕਿਉਂ ਨਹੀਂ ਹੁੰਦੇ? ਭਈਆਂ ਝੁੱਗੀਆਂ ਵਾਲਿਆਂ ਨੂੰ ਇਹ ਮਕਾਨ ਪਾ ਪਾ ਕੇ ਦੇਣ ਡੇ, ਫ੍ਰੀ ਦਿੱਤੇ ਆ, ਸਾਡੇ ਬੱਚਿਆਂ ਨੂੰ ਬਾਹਰ ਕੱਢਣ ਡਏ ਆ।
ਭਾਜੀ ਫ੍ਰੀ ਦੇਤੇ ਉਹਨਾਂ ਨੇ। ਅਸੀਂ ਲੋਕਲ ਇੱਥੋਂ ਦੇ ਰਹਿਣ ਵਾਲੇ।
ਸਾਡਾ ਕਿ ਨੌਕਰ ਰਹਿਣ ਵਾਲੇ।
ਟੋਟਲ ਕਿੰਨੇ ਕਿੰਨੇ ਫਲੈਟਾਂ ਨੂੰ ਨੋਟਿਸ ਆਇਆ ਜੀ?
ਇੱਕ ਅਹ, ਨੱਬੇ ਫਲੈਟਾਂ ਨੂੰ ਆਇਆ, ਇੱਕ ਸੌ ਸੱਤ ਸੌ ਚਾਲੀ ਫਲੈਟ ਆ।
ਨੱਬੇ ਸੱਤ ਸੌ ਵੀਹ ਫਲੈਟ ਹੈ।
ਤੁਸੀਂ ਕਿਸੇ ਸੀਨੀਅਰ ਨਾਲ ਗੱਲ ਨਹੀਂ ਕੀਤੀ ਵੀ ਸਾਨੂੰ?
ਕੀਤੀ ਆ ਬੜੀ ਵਾਰ, ਸਾਡੀ ਕੋਈ ਨਹੀਂ ਸੁਣਦਾ।
ਡੀਸੀ ਸਾਹਿਬ ਆਏ ਉਹਨਾਂ ਦੇ।
ਅਸੀਂ ਗਰੀਬ ਬੰਦੇ ਆ।
ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ?
ਇੱਥੇ ਰਹਿੰਦਿਆਂ ਨੂੰ ਸਾਨੂੰ ਪੰਦਰਾਂ ਪੰਦਰਾਂ ਸਾਲ ਹੋ ਗਏ।
ਪਹਿਲਾਂ ਕਦੀ ਕੋਈ ਐਸਾ ਮੁਸ਼ਕਲ ਆਈ?
ਪਹਿਲਾਂ ਵੀ ਇਸ ਤਰ੍ਹਾਂ ਹੀ ਆਉਂਦੀਆਂ ਬੜੀਆਂ ਬੜੀਆਂ, ਗੱਡੀ ਦੀ ਲਾਈਨਾਂ ਤੱਕ ਅਸੀਂ ਗਏ ਆ, ਲਾਈਨਾਂ ਤੇ ਜਾ ਕੇ ਲੰਮੇ
ਹਾਂ।
ਲੈਣਾ ਤੱਕ ਭਾਜੀ ਲੰਮੇ ਪਏ ਅਸੀਂ।
ਪਏ ਆ, ਫੇਰ ਦਵਾ ਕੀਤਾ।
ਕੀ ਸਮੇਂ ਤੇ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ?
ਆ ਤੰਗ ਕਰਦੇ ਆ। ਇਸ ਤਰ੍ਹਾਂ ਹੀ ਜਦੋਂ ਸਿਆਲ ਆਉਂਦਾ, ਬੱਚਿਆਂ ਦੇ ਪੇਪਰ ਹੁੰਦੇ ਆ ਜਾਂ ਕੋਈ ਗੱਲਬਾਤ ਹੁੰਦੀ, ਉਦੋਂ ਸਾਨੂੰ ਤੰਗ ਕਰਨਾ ਪੈਂਦਾ, ਉਦੋਂ ਕੋਈ ਨਾ ਕੋਈ ਮੁਸ਼ਕਲ ਪਾ ਦਿੰਦੇ ਆ।
ਹੁਣ ਕਿ ਹੁਣ ਅੱਜ ਉਹਨਾਂ ਵੱਲੋਂ ਕਿਹਾ ਗਿਆ ਵੀ ਤੁਹਾਡੇ ਵੱਲੋਂ
ਅੱਜ ਉਹਨਾਂ ਵੱਲੋਂ ਸਾਨੂੰ ਠੋਕ ਕੇ ਧਮਕੀ ਲਾਈ ਹੈ ਵੀ ਅਸੀਂ ਸਾਰੇ ਮਕਾਨ ਖਾਲੀ ਕਰਨੇ, ਟਰੈਕਟਰ ਟਰਾਲੀਆਂ, ਪੁਲਿਸ, ਛੇ ਸੌ ਬੰਦੇ ਦਾ ਇੰਤਜ਼ਾਮ ਹੋਣ ਡਿਆ, ਰੋਟੀ ਪਾਣੀ ਉੱਧਰ ਪੱਕਣ ਡਿਆ।
ਰੋਟੀ ਪਾਣੀ ਕਹਿੰਦੇ ਨਹੀਂ ਕਰਨਗੇ, ਕੁੱਟ ਕੁੱਟ ਬਾਹਰ ਕੱਢਾਂਗੇ ਇਹਨਾਂ ਨੂੰ।
ਆਹੋ ਵੱਢਾਂਗੇ। ਉਹ ਸਰਕਾਰ ਨੂੰ ਰੋਟੀ ਪਾਣੀ ਦਾ ਸਰਕਾਰੀ ਕਿਤੇ ਉਹਨਾਂ ਦਾ ਇੰਤਜ਼ਾਮ ਹੋਣ ਡਿਆ ਮੁਲਾਜ਼ਮਾਂ ਦਾ। ਅਸੀਂ ਜਿਹੜੇ ਘਰ 'ਚ, ਸਾਡੇ ਕੋਲ ਰੋਟੀ ਵੀ ਖਾਧੀ ਜਾਂਦੀ, ਚਾਹ ਨਹੀਂ ਪੀਤੀ ਗਈ ਸਵੇਰ ਦੀ।
ਨਹੀਂ ਅੱਜ ਜੇ ਹੁਣ ਪ੍ਰਸ਼ਾਸਨ ਇੱਥੇ ਖਾਲੀ ਕਰਨ ਆਉਂਦਾ ਆਉਂਦਾ ਤਾਂ ਤੁਹਾਡੇ ਵੱਲੋਂ ਖਾਲੀ ਕੀਤੀ ਜਾਏਗੀ?
ਨਹੀਂ ਖਾਲੀ ਕਰਾਂਗੇ, ਮਰ ਜਾਵਾਂਗੇ।
ਨਹੀਂ ਖਾਲੀ।
ਮਿੱਟੀ ਦਾ ਤੇਲ ਪਾਉਣਾ ਅਸੀਂ, ਡੀਜ਼ਲ ਲਿਆ ਕੇ ਰੱਖਦੇ। ਮੈਂ ਕਹਿੰਦੀ ਪੰਜ ਪੰਜ ਲੀਟਰ ਡੀਜ਼ਲ ਲਿਆਓ, ਤੇਲ ਪਾਵਾਂਗੇ ਉੱਤੇ, ਸੜ ਜਾਵਾਂਗੇ, ਇੱਥੇ ਬਵਾਂਗੇ। ਫਲੈਟ ਨਹੀਂ ਖਾਲੀ ਕਰਾਂਗੇ।
ਜੇ ਅਗਰ ਤੁਹਾਡੇ
ਜੇ ਸਾਡੇ ਬੱਚਿਆਂ ਨੂੰ ਖਾਲੀ, ਬੱਚਿਆਂ ਨੂੰ ਗਾੜੀ ਲੈਂਦੇ ਤਾਂ ਅਸੀਂ ਬੱਚਿਆਂ ਤੇ ਤੇਲ ਪਾ ਦੇਣਾ।
ਅੱਛਾ, ਠੀਕ।
ਹਾਂ, ਆਹ ਦੂਰ ਆ ਸਾਨੂੰ ਮਰਨਾ।
ਦੱਸ ਕੇ ਇਹ ਜਿਹੜਾ ਅ, ਕਿਹੜੀ ਜਗ੍ਹਾ ਬੈਠੇ ਹੋ ਤੇ ਕੀ ਕਰਨਾ
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਸਰਬੱਤ ਸੰਗਤ ਕੀ ਜੈ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜੈ ਜੀ। ਇਹ ਗੁਰੂ ਤੇਗ ਬਹਾਦਰ ਨਗਰ ਪੀਲੇ ਪਲਾਟ ਆ। ਇੱਥੇ ਲੋਕ ਗਰੀਬ ਜਨਤਾ ਬਹੁਤ ਜ਼ਿਆਦਾ ਬੈਠੀ ਆ, ਜਿਨ੍ਹਾਂ ਦੇ ਬੱਚੇ ਦਸਵੀਂ ਗਿਆਰ੍ਹਵੀਂ 'ਚ ਪਹਿਲੀ ਤੋਂ ਲਾ ਕੇ ਪੜ੍ਹਨ ਦੇ ਨੇ। ਇੱਥੇ ਲੋਕੀ ਘਰਾਂ ਦੇ ਵਿੱਚ ਬੀਬੀਆਂ ਕੰਮ ਕਰਦੀਆਂ ਨੇ, ਆਪਣੇ ਟਾਈਮ ਪਾਸ ਕਰਨੇ, ਵੀਹਾਂ ਵੀਹਾਂ ਸਾਲਾਂ ਤੋਂ ਇੱਥੇ ਬੈਠੇ ਨੇ। ਜੋ ਕਿ ਹੁਣੇ ਆ ਜੋ ਭਗਵੰਤ ਮਾਨ ਸਰਕਾਰ ਜਦੋਂ ਦੀ ਆਈ ਆ, ਇਹਨਾਂ ਗਰੀਬਾਂ ਨੂੰ ਬਾਹਰ ਕੱਢ ਕੱਢਣ ਦੀ ਆ, ਇਹਨਾਂ ਕੋਲ ਫਲਾਟ ਵਿਹਲੇ ਕਰਾਉਣ ਦੀ ਆ। ਉਧਰ ਪ੍ਰਵਾਸੀ ਬੈਠੇ ਨੇ, ਪ੍ਰਵਾਸੀਆਂ ਨੂੰ ਫਲਾਟ ਵੀ ਇਹਨਾਂ ਨੇ ਅਲਾਟ ਕੀਤੇ ਆ, ਉਹਨਾਂ ਨੂੰ ਸਹੂਲਤਾਂ ਵੀ ਦੇਣ ਡਏ ਆ, ਪਰ ਜਿਹੜੇ ਇੱਧਰ ਪੰਜਾਬੀ ਬੈਠੇ, ਪੰਜਾਬੀਆਂ ਨੂੰ ਇਹ ਬਾਹਰ ਕੱਢਣ ਡਏ ਆ।
ਅੱਛਾ ਜੀ, ਕਿੰਨੇ ਟੋਟਲ ਫਲੈਟ ਦੇ ਨੇ?
ਇਹ ਸੱਤ ਸੌ ਵੀਹ ਫਲਾਟ ਜੀ।
ਤੇ ਕਿੰਨੇ ਜਣਿਆਂ ਨੂੰ ਨੋਟਿਸ ਆਇਆ?
ਇਹ ਹੁਣ ਨੱਬੇ ਕੁ ਫਲਾਟਾਂ ਨੂੰ ਬਾਹਰ ਕੱਢਣ ਡਏ, ਜੋ ਜਿਹੜੇ ਬਿਲਕੁਲ ਗਰੀਬ ਭੈਣ ਭਰਾ ਬੈਠੇ ਆ, ਤੇ ਉੱਥੇ ਲੈ ਕੇ ਪ੍ਰਵਾਸੀ ਵਾੜਨ ਡਏ ਇੱਥੇ।
ਨੋਟਿਸ ਆਉਣ ਦਾ ਕਾਰਨ ਕੀ ਹੈ ਜੀ? ਕੋਈ ਕਿਸ਼ਤਾਂ ਨਹੀਂ ਦਿੱਤੀਆਂ ਗਈਆਂ, ਕੀ ਗੱਲ ਹੋਈ?
ਮਹਾਰਾਜ, ਆਪਾਂ ਜੀ ਗਏ ਇਹਨਾਂ ਕੋਲ ਵੀ ਸਾਡੇ ਨਾਲ ਤੁਸੀਂ ਕਿਸ਼ਤਾਂ ਕਰ ਲਓ। ਜਦੋਂ ਅਸੀਂ ਜਾਂਦੇ, ਸਾਨੂੰ ਮੋੜ ਕੇ ਘੱਲ ਦਿੰਦੇ, ਕਦੀ ਕਹਿ ਦਿੰਦੇ ਕੋਈ ਅਫਸਰ ਨਹੀਂ ਆਇਆ, ਕਦੀ ਕਿਸੇ ਅਫਸਰ ਦਾ ਬਹਾਨਾ ਮਾਰ ਦਿੰਦੇ। ਅਸੀਂ ਤੇ ਲੋਕ ਇਹ ਜਿਹੜੇ ਕਿਸ਼ਤਾਂ ਭਰਨ ਨੂੰ ਵੀ ਤਿਆਰ ਆ, ਪਰ ਇਹ ਇਹ ਅਸਲ ਵਿੱਚ ਪੰਜਾਬੀਆਂ ਨੂੰ ਰਹਿਣ ਦੇਣਾ ਹੀ ਨਹੀਂ ਚਾਹੁੰਦੇ।
ਵੀ ਪੰਜਾਬੀ ਨਹੀਂ ਦਿਖਣੇ ਚਾਹੀਦੇ ਪੰਜਾਬ 'ਚ, ਜਿਉਂ ਦੀ ਇਹ ਝਾੜੂ ਸਰਕਾਰ ਆਈ ਹੈ।
ਅੱਛਾ, ਪ੍ਰਵਾਸੀਆਂ ਨੂੰ ਪਹਿਲ ਦਿੱਤੀ ਜਾ ਰਹੀ ਹੈ।
ਹਾਂਜੀ ਹਾਂ, ਪ੍ਰਵਾਸੀਆਂ ਨੂੰ ਪਹਿਲ ਦਿੱਤੀ ਜਾ ਰਹੀ।
ਹਾਂਜੀ ਹਾਂਜੀ ਭਾਜੀ।
ਉਧਰ ਵੇਖੋ ਜੀ, ਉਧਰ ਪ੍ਰਵਾਸੀਆਂ ਨੂੰ ਇਹਨਾਂ ਨੇ ਫਲਾਟ ਵੀ ਦਿੱਤੇ, ਉਹਨਾਂ ਦੇ ਨਾਂ ਤੇ ਵੀ ਕੀਤੇ, ਉਹਨਾਂ ਨੂੰ ਸਹੂਲਤਾਂ ਵੀ ਦਿੱਤੀਆਂ ਵਾ।
ਹਾਂਜੀ
ਉਹ ਗੁਰਦੁਆਰਾ ਸਾਹਮਣੇ ਆ, ਉੱਥੇ ਗੰਦ ਵੀ ਇੰਨਾ ਪਾਉਂਦੇ, ਬੀੜੀਆਂ ਸਿਗਰਟਾਂ ਦਾ ਗੰਦ ਪਾਇਆ ਗੁਰਦੁਆਰੇ ਦੇ ਸਾਹਮਣੇ। ਇੱਥੇ ਅੰਮ੍ਰਿਤਧਾਰੀ ਚੰਗੇ ਲੋਕ ਰਹਿਣ ਦੇ ਆ, ਪਰ ਇਹ ਜਿਹੜੇ ਸਾਡੀ ਇਹ ਸਰਕਾਰ ਇਹਨਾਂ ਨੂੰ ਚੰਗਿਆਂ ਲੋਕਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਜਿਨ੍ਹਾਂ ਦੀਆਂ ਵੋਟਾਂ ਤੋਂ ਬਣੇ, ਪਰ ਉਹਨਾਂ ਨੂੰ ਨਹੀਂ ਰਹਿਣ ਦੇਂਦੇ।
ਤੇ ਕਿੰਨੇ ਟੋਟਲ ਘਰ ਫਲੈਟ 'ਚ ਕਿਹੜੇ ਨੱਬੇ ਜਾਣੇ ਆ, ਨੱਬੇ ਦੇ ਨੱਬੇ ਹੀ ਅ, ਪ੍ਰਵਾਸੀ ਨਹੀਂ ਹੈ, ਪੰਜਾਬੀ ਹੈ?
ਨਹੀਂ, ਇਹ ਪੰਜਾਬੀ ਸਾਰੇ ਆ ਜੀ, ਤੇ ਪੰਜਾਬੀਆਂ ਨੂੰ ਕੱਢਿਆ ਜਾ ਰਿਹਾ ਜੀ।
ਹਾਂਜੀ ਭਾਜੀ, ਪੰਜਾਬੀ ਸਾਰੇ ਆ।
ਉਹਨਾਂ ਦੇ ਬੱਚਿਆਂ ਦੀਆਂ ਪੜ੍ਹਾਈਆਂ ਖਰਾਬ ਹੋ ਰਹੀਆਂ, ਉਤੋਂ ਇਮਤਿਹਾਨ ਆਏ ਆ, ਤੇ ਇਹ ਕਿੱਥੇ ਜਾਣਗੇ?
ਅੱਜ ਕੀ ਗੱਲ ਹੋਈ? ਅੱਜ ਦਾ ਟਾਈਮ ਹੈ ਉਹਨਾਂ ਕੋਲੋਂ ਖਾਲੀ ਕਰਾਉਣ ਦਾ?
ਹਾਂਜੀ, ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਡੀਸੀ ਸਾਹਿਬ ਨੇ ਲਿਖ ਕੇ ਵੀ ਦਿੱਤਾ ਵੀ ਨਹੀਂ ਫਲਾਟ ਵੇਲੇ ਤੁਹਾਡੇ ਹੋਣਗੇ, ਪਰ ਉਹ ਜ਼ਬਰਦਸਤੀ ਆ ਗਏ ਆ ਇੱਥੇ ਤੇ ਆਣ ਕੇ ਧਮਕੀਆਂ ਦੇ ਰਹੇ ਲੋਕਾਂ ਨੂੰ। ਬਹੁਤ ਜ਼ਿਆਦਾ ਟਰਾਲੀਆਂ ਭਰ ਭਰ ਆ ਗਏ ਆ ਤੇ ਬਹੁਤ ਮਾਰਨ ਤੱਕ ਧਮਕੀਆਂ ਦੇ ਰਹੇ ਆ ਜੀ ਇਹ ਪ੍ਰਸ਼ਾਸਨ।
ਕਿੰਨਾ ਵੱਲੋਂ ਧਮਕੀ ਦਿੱਤੀਆਂ ਜਾ ਰਹੀਆਂ?
ਕਿੰਨਾ ਵੱਲੋਂ ਧਮਕੀ ਦਿੱਤੀ ਗਈ?
ਇਹ ਪ੍ਰੂਮੈਸ ਟੈਸਟ ਵੱਲੋਂ ਤੇ ਹਾਂ, ਤੇ ਕੋਈ ਮੁਲਾਜ਼ਮ ਆਏ, ਚਲੋ ਮੁਲਾਜ਼ਮਾਂ ਨੇ ਧਮਕੀ ਤਾਂ ਨਹੀਂ ਦਿੱਤੀ, ਪਰ ਪ੍ਰੂਮੈਸ ਟੈਸਟ ਜਿਹੜੇ ਆ ਬਹੁਤ ਜ਼ਿਆਦਾ ਧਮਕੀ ਦੇ ਰਿਹਾ।
ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਅਸੀਂ ਤੇ ਕਹਿੰਦੇ ਆ ਵੀ ਇਹਨਾਂ ਗਰੀਬਾਂ ਨੂੰ ਇੱਥੇ ਬੈਠਾ ਰਹਿਣ ਦਿੱਤਾ ਜਾਵੇ, ਇਹਨਾਂ ਦੇ ਬੱਚੇ ਪੜ੍ਹਦੇ ਆ। ਜੇ ਆਪਾਂ ਪ੍ਰਵਾਸੀਆਂ ਨੂੰ ਦੇ ਸਕਦੇ, ਮੁਫਤ ਫਲਾਟ ਦੇ ਸਕਦੇ ਆ, ਉਹਨਾਂ ਨੂੰ ਮੁਫਤ ਦਿੱਤੇ ਤੇ ਗਰੀਬ ਪੰਜਾਬੀ ਤੁਹਾਨੂੰ ਕਿਸ਼ਤਾਂ ਦੇਣ ਦੇ, ਤੁਸੀਂ ਇਹਨਾਂ ਨੂੰ ਨਹੀਂ ਦੇਣ ਦੇ, ਉਹਨਾਂ ਨੂੰ ਤੁਸੀਂ ਮੁਫਤ ਦਵਾੜਿਆ ਵਾ ਭਈਆਂ ਨੂੰ।
ਜੇ ਹੁਣ ਪ੍ਰਸ਼ਾਸਨ ਆਂਦਾ ਤਾਂ ਉਹ ਤੁਹਾਡੇ ਤੁਸੀਂ ਅ, ਖਾਲੀ ਕਰਾਓਗੇ ਜਾਂ ਨਹੀਂ?
ਨਹੀਂ, ਅਸੀਂ ਖਾਲੀ ਨਹੀਂ। ਅਸੀਂ ਇੱਥੇ ਸਾਡੇ ਬੰਦੇ ਇਹ ਕੋਈ ਮਰ ਗਿਆ, ਕੋਈ ਤੇਲ ਪਾ ਕੇ ਸੜ ਗਿਆ। ਸਾਡੇ ਦੇ ਐਡੇ ਐਡੇ ਦੁਖੀ ਹੋ ਗਈਆਂ ਜਨਾਨੀਆਂ ਵੀ ਅਸੀਂ ਪਹਿਲਾਂ ਭਾਂਡੇ ਮਾਂਜ ਮਾਂਜ ਕੇ ਬੱਚੇ ਪੜ੍ਹਾਏ ਆ, ਜੇ ਸਾਨੂੰ ਇਹਨਾਂ ਨੇ ਤੰਗ ਕੀਤਾ ਅਸੀਂ ਤੇਲ ਪਾ ਕੇ ਸੜ ਜਾਂਗੇ। ਉਹਨਾਂ ਦਾ ਪ੍ਰੂਫ ਟੈਸਟ ਕਿਹੜਾ ਜ਼ਿੰਮੇਵਾਰ ਹੋਊਗਾ?